ਵੀ Tractor ਖਰਾਬ ਹੋ ਗਿਆ ਜੀ।
ਬਸ ਠੀਕ ਆ, ਤੈਨੂੰ ਨੀ ਚੱਜ ਦਾ ਕੰਮ ਕੋਈ ਆਉਂਦਾ। ਕਦੀ ਘਰੇ ਸੰਦ ਚਲਾਇਆ ਕੋਈ?
ਚਲਾਇਆ।
ਇਹ ਕਿਉਂ ਨਹੀਂ ਚੱਲਿਆ? ਇਹਦੇ ਨਾਲ ਕੀ ਹੋ ਗਿਆ? ਸਟਾਰਟ ਹੋ ਗਿਆ?
ਉਹ ਮੇਰੇ ਹਿਸਾਬ ਨਾਲ
ਕੱਛਾਂ 'ਚ ਬਾਵਾਂ ਨਾਲ ਤੈਨੂੰ ਵੇਖ ਕੀ ਹੋਇਆ ਵਾ।
ਮੈਨੂੰ ਕੀ ਪਤਾ ਹੁਣ।
ਸਾਈਕਲ ਚਲਾਉਣ ਵਾਲੇ 855 ਤੇ ਬਹਿ ਜਾਂਦੇ, ਇਹਦੀ ਵੈਲਿਊ ਖਰਾਬ ਕਰਦੇ ਜੋ।
ਇੰਨੀ ਬੇਇੱਜ਼ਤੀ ਨਾ ਕਰ, ਮੈਂ ਹੁਣੇ ਛੱਡ ਕੇ ਚੱਲ ਜਾਣਾ ਈ।
ਆਹੋ, ਤੇਰੀ ਕਾਰ ਤੋਂ ਕੰਮ ਬਾਹਰ ਆ, ਮਿਸਤਰੀ ਨੂੰ ਫੋਨ ਲਾਉਣਾ।
ਤੇ ਲਾ ਫਿਰ।
ਹੈਲੋ।
ਹਾਂਜੀ।
ਮਿਸਤਰੀ ਸਾਹਿਬ, ਕਿੱਥੇ ਜੋ?
ਮੈਂ ਦੁਕਾਨ ਤੇ।
ਆਇਓ ਮਾੜਾ ਜਿਹਾ ਮਿਸਤਰੀ, ਆੜੇ Tractor ਖਰਾਬ ਹੋ ਗਿਆ ਜੋ।
ਮੈਂ ਵਿਹਲਾ ਵਾਂ।
ਹੋਰ ਤੂੰ ਕਿਹੜੀ ਤੁਲਸੀ ਨੂੰ ਅੱਗ ਲਾਈ ਆ?
ਆ ਜਾਂਦਾ ਭਰਾ, ਰੁਕ ਜਾ।
ਆ ਜਾਓ, ਆ ਜਾਓ।
ਗਾਣੇ ਕਿੱਥੇ ਚੱਲਣ? ਤੂੰ ਆ ਗਏ ਲੈਂਬਰਗਿਨੀ ਤੇ।
ਕੌਣ?
ਆ ਵੇ ਲੈਂਬਰਗਿਨੀ।
ਹਾਂ ਭਾ।
ਹਾਂ, ਸੱਦਿਆ ਸੀ ਤੁਸੀਂ?
ਮਿਸਤਰੀ ਤੂੰ ਆ?
ਆਹੋ।
ਸਕੂਟਰੀ ਤੇਰੀ ਗਲੂਕੋਸ ਮੰਗਣ ਦੀ, ਅੱਧਾ ਗਲੂਕੋਸ ਤੈਨੂੰ ਲੱਗਣਾ ਚਾਹੀਦਾ। ਤੂੰ ਕਾਹਦਾ ਮਿਸਤਰੀ ਆ?
ਭਰਾ, ਇਹ ਬੰਦ ਵੀ ਹੋ ਗਈ ਆ।
ਭਰਾ, ਮੈਂ Tractor ਠੀਕ ਕਰਦਾ ਵਾਂ।
ਹੈਂ?
ਆਹੋ।
ਚੱਲ ਕਰ।
ਭਰਾ, ਕਿਹੜਾ ਮਾਡਲ ਚੱਕਿਆ ਈ?
ਸਟਾਰਟ ਲਾਈ।
ਲੈ, ਜੇ ਮੇਰੇ ਤੋਂ ਵੀ ਨਹੀਂ ਲੱਗਣਾ।
ਵੇ। ਇੱਕ ਮਿੰਟ, ਇੱਕ ਮਿੰਟ।
ਕਿਹੜੇ ਮੂੰਹ ਤੁਹਾਡੇ ਜੰਮਿਆ ਦਾ ਸਟਾਰਟ ਨਹੀਂ ਲੱਗਦਾ।
ਲੱਗ ਗਿਆ, ਲੱਗ ਗਿਆ, ਲੱਗ ਤੇ ਗਿਆ ਔਰ
ਸਕੂਟਰੀ ਬੰਦ ਹੋ ਗਈ ਤੇ।
ਹਾਂ।
ਮੂੰਹ ਨਾ ਲਾ ਲਈਏ। ਕੀ ਵੇਖੇਗਾ ਭਰਾ, ਪੈਰ ਨੂੰ ਕਹਿ।
ਕੀ ਹੋਇਆ ਇਹਨੂੰ? ਕੀ ਹੋਇਆ ਇਹਨੂੰ?
ਸਾਨੂੰ ਪਤਾ ਹੁੰਦਾ ਤੈਨੂੰ ਕਿਉਂ ਸੱਦਦੇ?
ਹਾਂ।
ਉਹ ਗੁਰੂਆ, ਮੈਨੂੰ ਲੱਗਾ ਤੁਹਾਨੂੰ ਨੁਕਸ ਪਤਾ ਹੋਣਾ ਵਾ ਤੇ ਮੈਂ ਆ ਕੇ ਠੀਕ ਕਰ ਦੂੰਗਾ।
ਚੱਲ ਜੇ ਸਾਨੂੰ ਨੁਕਸਾਨ ਨੂੰ ਪਤਾ ਨਾ, ਤੈਨੂੰ ਕਾਹਲੇ ਸੱਦਣਾ? ਤੈਨੂੰ ਮਿਸਤਰੀ ਕਿੰਨੇ ਆਖਿਆ?
ਉਹ ਛੱਡ ਪਰੇ, ਜ਼ਬਾਨ ਨਾ ਚਲਾ ਜਾ, ਚਾਬੀ ਲਿਆ।
ਤੇ ਤੂੰ ਘਰੋਂ ਕਿ ਲੈ ਕੇ ਆਇਆ?
ਉਹ ਘਰੇ ਮੇਰੇ ਚਾਬੀਆਂ ਬੀਜੀਆਂ।
ਉਹ ਜਾ ਜਾ ਜਰੀਲਿਆ, ਜਾ ਜਾ, ਮੈਨੂੰ ਚਾਬੀ ਲੈ ਗਿਆ।
ਲੈ ਗਿਆ।
ਜਾ ਚਾਬੀ ਲੈ ਕੇ ਆ ਦਫਾ।
ਕੀ ਵੇਖਣ ਨਾ ਚੋਂ ਕੱਢਣਾ ਕੁਛ ਤੂੰ?
ਮੈਨੂੰ ਲੱਗਾ ਲੀਕ ਆ ਕਿਤੇ ਡਾਇਪਰ ਡੂਪਰ ਲਾਇਆ ਨਾ।
ਭਰਾ ਵੇ, ਨਵਾਂ ਹੀ ਅਜੇ।
ਨਵਾਂ ਹੈ?
ਮੈਂ ਨੀ ਪੋਕਾ ਦਾ ਲਾਇਆ ਸੀ।
ਅੱਛਾ, ਠੀਕ ਆ। ਉਹ ਚਾਬੀ ਲੈਣ ਗਿਆ, ਬਣਾਉਣ ਗਿਆ?
ਕਾਰਖਾਨੇ ਚ ਗਿਆ ਸੀ। ਵਾਹ।
ਵੀਰ, ਅੱਲਾ ਚਾਬੀ।
ਉਹ ਇਹਦੇ ਨਾਲ ਖੋਲਾਂ ਨਟ।
ਤੇ ਸਕੂਟਰੀ ਵੀਰ ਪਾਨਾ ਪਾ ਕੇ ਸਟਾਰਟ ਕਰ ਲੂ।
ਪਹਿਲੇ Tractor ਦਾ ਨੁਕਸ ਦਾ ਪਤਾ ਕਰ ਲਾ।
ਤੇ ਨਹੀਂ ਤੇ ਮੈਂ ਨਟ ਕਿੱਦਾਂ ਖੋਲਾਂ?
ਉਹ ਨਹੀਂ, ਪਹਿਲਾਂ ਸਟਾਰਟ ਕਰਕੇ ਵੇਖ ਲਾ, ਸਟਾਰਟ ਹੁੰਦਾ ਵੀ ਹੈਗਾ।
ਜੇ ਸਟਾਰਟ ਹੁੰਦਾ ਤੇ ਮੈਨੂੰ ਕੀ ਇੱਥੇ ਚੌਲ ਖਾਣ ਨੂੰ ਬੁਲਾਇਆ ਜੇ?
ਭਰਾ, ਕੀ ਹੋ ਗਿਆ ਤੈਨੂੰ? ਤੈਨੂੰ ਪਾਨਾ ਪਾਉਣ ਨੂੰ ਲਿਆਉਣ ਨੂੰ ਗਿਆ ਸੀ।
ਜਾ ਚਾਬੀਆਂ ਦੂਜੀਆਂ ਲਿਆ, ਨਟ ਖੋਲਣ ਵਾਲੀਆਂ ਆਹ ਤੇ ਤੇਰੇ ਦਿਮਾਗ ਦੀ ਆ।
ਭਾਜੀ, ਫਿਰ ਇੰਨਾ ਦਿਮਾਗ ਕੰਮ ਕਰਦਾ ਨਾ, ਆਹ ਕਾਲੀ ਟੂਲ ਬਾਕਸ ਆਪਾਂ ਖਾਲੀ ਰੱਖਿਆ ਆ ਪਲਾਸ ਆਹ ਚਾਬੀਆਂ ਇਹਦੇ ਵਿੱਚ ਹੀ ਆ।
ਤੇ ਉਧਰ ਗੂੰ ਖਾਣ ਗਿਆ ਹਾਂ।
ਤੇ ਤੇਰੇ ਕੋ ਚਾਬੀਆਂ ਮੰਗੀਆਂ ਔਰ ਤੇਰੇ ਕੋ ਸਕੂਟਰੀ ਦੀ ਚਾਬੀ ਮੰਗੀ।
ਆ ਫੜਾ ਇਧਰ।
ਮੈਂ ਵੀ ਕਿਹਾ ਤੁਹਾਡੇ ਆਹ ਕੰਮ ਆ ਜੋ ਸਕੂਟਰੀ ਚਾਬੀ।
ਉਹ ਡਰਾਈਵਰ, ਮੇਰੀ ਗਲਤੀ, ਮੈਂ ਡਰਾਈਵਰ ਮਾੜਾ ਰੱਖਿਆ।
ਚੱਲ ਦਫਾ ਹੋਗਾ। ਉਹ ਡਰਾਈਵਰ ਆ? ਉਹ ਮੈਨੂੰ ਲੱਗਾ ਮਾਮਾ ਚਪੜਾਸੀ ਕਿਤੇ ਸਾਫ਼ ਕਰ ਲਈ ਰੱਖਿਆ ਸੀ।
ਉਹ ਡਰਾਈਵਰ ਤੈਨੂੰ ਮਾਲਕ ਲੱਗਦਾ। ਸਾਫ ਮੈਂ ਆਪ ਹੀ ਕਰ ਲੈਣਾ।
ਅੱਛਾ।
ਛੱਡ ਜੀ।
ਵੀ ਕੀ ਲੱਭਣ ਦਾ?
ਉਹ ਮੈਂ ਵੀ ਵੇਖਾਂ, ਸ਼ਾਇਦ ਲੱਭ ਹੀ ਜਾਵੇ ਕੋਈ।
ਭਾ ਕੀ ਹੈ ਦੱਸ।
ਉਹ ਲੱਭ ਗਿਆ ਈ ਨੁਕਸ। ਉਹ ਟਾਇਰ 'ਚ ਹਵਾ ਘੱਟ ਈ।
ਓਏ ਦਿਮਾਗ ਖਰਾਬ ਹੋ ਗਿਆ ਈ, ਟਾਇਰ 'ਚ ਹਵਾ ਘੱਟ ਤੇ Tractor ਕੱਲੀ ਸਟਾਰਟ ਹੁੰਦਾ
ਇਹ ਵੀ ਗੱਲ ਸਹੀ ਯਾਰ।
ਯਾਰ ਜਦੋਂ ਹਵਾ ਹੀ ਨਹੀਂ ਹੈਗੀ, ਸਾਹ ਕਿੰਦੇ ਨਾਲ ਲਵੇ ਉਹ?
ਹੈ।
ਭਰਾ ਸਾਹ ਉੱਥੋਂ ਲੈਂਦਾ ਜੀ।
ਆ ਸਾਲ ਹੀ
ਤੇ ਇੱਥੇ ਹਵਾ ਕਾਹਦੇ ਲਈ ਭਰੀ ਦੇ, ਸਾਹ ਉਹਨੇ ਉੱਥੋਂ ਲੈਣਾ ਤੇ। ਉਹ ਮੈਂ ਮਿਸਤਰੀ ਆ, ਤੈਨੂੰ ਜ਼ਿਆਦਾ ਪਤਾ ਮੇਰੇ ਨਾਲੋਂ।
ਠੀਕ ਹੈ ਵੀਰ ਜੀ, ਠੀਕ।
ਜਾ ਇਹਨੂੰ ਕਿ ਪੰਪ ਲਿਆ ਜਾ ਕੇ, ਜਾਂ ਪੰਪ ਲਿਆ ਜਾ ਕੇ।
ਪੰਪ ਲਿਆ ਓਏ।
ਓਏ
ਤੈਨੂੰ ਭਾਰੀ ਸਕੂਟਰੀ ਕਿਉਂ ਫੜਨਿਆ ਨੂੰ?
ਜੇ ਮੇਰੀ ਸਕੂਟਰੀ ਡਿੱਗ ਜਾਂਦੀ ਨਾ ਤੇ ਮੈਂ Tractor ਲੈ ਜਾਣਾ ਸੀ ਚੱਕ ਕੇ।
ਚਾਰ ਤੇ ਹੁਣ ਨੀ ਤੂੰ ਸਵਾਹ ਖੜਨਾ, ਜਾ ਤੂੰ ਪੰਪ ਲਿਆ।
ਜਾਂ ਪੰਪ ਲਿਆ ਜਾ ਕੇ। ਬੰਦੇ ਤੇ ਕੋਈ ਚਾਦਰ ਰੱਖ ਲੈਂਦਾ।
ਉਹ ਮੇਰੇ ਵਰਗੇ ਹੀ ਆ ਭੁੱਕੀ ਖਾਣੇ।
ਪੰਪ ਦੇ।
ਅਲਾ ਆਪਣਾ ਪੰਪ ਇੰਨੀ ਦੂਰੋਂ ਲਿਆਇਆ, ਇਹਨੇ ਸਿਖਾਤਾ ਹੁੰਦਾ ਏ
ਜਾ ਵੀਰਾ, ਗਲਤੀ ਤੇ ਮੇਰੀ ਜਿਹਨੇ ਤੇਰੇ ਡੋਡੇ ਬੀਜੇ, ਤੈਨੂੰ ਖਵਾ ਖਾ ਪਾਟਾ ਪਿਆ ਹੁਣ ਤੂੰ।
ਗੋਲ ਗੋਲ।
ਆ ਮੂਰਖਾ, ਤੈਨੂੰ ਪੰਪ ਕਿਹਾ ਸੀ ਵਾਲਾ।
ਪਹਿਲੋਂ ਇਹਨੂੰ ਕਹਿ ਲਾ Tractor ਤੇ ਚੈੱਕ ਕਰ ਲਾ, ਉਹਦੇ ਮੁੜ ਕੇ
ਉਹ ਕਿਹੜੇ ਤੇਰੇ ਬੁੱਢੇ ਨੇ ਇੱਥੇ ਮੱਕੀ ਬੀਜੀ ਆ ਹੈ ਜਿਹਦੇ ਵਿੱਚੋਂ ਘਾਹ ਸਪਰੇਅ ਕਰਨੀ ਆ?
ਉਹਦੇ ਮੁੜ ਤੁਸੀਂ ਜੇ ਪਹਿਲਾਂ Tractor ਤੇ ਚੈੱਕ ਕਰ ਲਓ ਕੀ ਹੋਇਆ ਉਹਨੂੰ ਕੀ ਨਹੀਂ।
ਓਏ ਉਹੋ ਜਿਹੇ ਮੂਰਖਾ ਹੀ ਜਿੰਨਾ ਤੈਨੂੰ ਰੱਖ ਲਿਆ।
ਗਲਤੀ ਤੇਰੀ ਨਹੀਂ ਵੀਰ, ਗਲਤੀ ਸਾਡੀ ਆ ਜਿਹਨੇ ਤੈਨੂੰ ਪੰਪ ਲੈਣ ਘਲਾਤਾ।
ਵੀਰ ਪਹਿਲੋਂ ਆ ਵੇ,
ਭਰ ਹਵਾ।
ਇਹਨੂੰ ਠੀਕ ਕਰਾਉਣ ਕਦੀ ਤੇ ਕਦੀ ਗਿਆ ਹੋਊਗਾ
ਮੈਂ Tractor ਠੀਕ ਕਰਦਾ, ਮੈਨੂੰ ਠੀਕ ਕਾਹਤੋਂ ਕਰਾਂ?
ਤੇ ਉਹਨਾਂ ਦੱਸਿਆ ਨੀ ਇਹਨੇ ਸਟਾਰਟ ਕਰਨ ਲੱਗੀ ਕੀ।
ਉਹ ਭਰਾ ਸਟਾਰਟ ਉਹਨੂੰ ਕਰਨਾ ਆਪਾਂ, ਇਹਨੂੰ ਨਹੀਂ, ਇਹ ਸਟਾਰਟ ਆ।
ਉਹਨੂੰ ਕਰਨਾ ਹੀ,
ਸਟਾਰਟ ਕਰਕੇ ਵੇਖ ਲੈ, ਸਟਾਰਟ ਹੁੰਦੀ ਵੀ ਆ।
ਇਹਨੂੰ ਕਰਨਾ ਵਾ।
ਹੁਣ ਕੀ ਕਰਾਂ,
ਪੰਪ ਲਿਆ, ਹਵਾ ਭਰ ਲਈ। ਬੁੱਢੇ ਆਪਣੇ ਚ ਲੰਗੜਾ ਹੋ ਗਿਆ ਈ।
ਕਿਹੜੇ ਬੰਨੇ ਲੰਗੜਾ ਲੱਗਣ ਦਾ?
ਚੁੱਕ ਇਹਨੂੰ ਫੜ ਲੈ ਜਾ, ਮੈਂ ਇਹਨੂੰ ਮਾਰ ਮੂਰ ਦੇਣਾ ਈ।
ਜੇ ਮੇਰਾ ਵਾਰ ਚੱਲਿਆ ਤੇਰੇ ਸਿਰ 'ਚ ਮਾਰਨਾ,
ਚੁੱਕ ਲਏਗਾ ਨਾ ਜਾਂ ਚੱਲ ਜਾ ਡੱਲਾ ਕੋਈ ਜ਼ਹਿਰੀਲਿਆ ਜਿਹਾ। ਉਦਾਂ ਦਾ ਤੇਰਾ ਮੂੰਹ ਤੇ ਉਦਾਂ ਦਾ ਤੇਰਾ ਰੰਗ, ਉਦਾਂ ਦਾ ਮੂੰਹ ਤੇ ਉਦਾਂ ਦਾ ਰੰਗ।
ਲੋਹਾ ਦੇ ਸਿਰ 'ਚ ਪੈਣਾ ਹੀ ਹੁਣੇ।
ਚੱਲ ਜਾ, ਪਹਿਲਾਂ ਹੀ ਮੈਨੂੰ ਪਤਾ ਇਹ ਨੰਗ। ਚੱਲ
ਕੀ ਨੁਕਸ ਹੋਇਆ ਹੋਊ ਇਹਨੂੰ?
ਟੀਵੀ
ਬੀਪੀ ਲੋ ਹੋਇਆ
ਉਹ ਤੇ ਸਾਨੂੰ ਪਤਾ, ਤੁਸੀਂ ਚੈੱਕ ਕਰਨਾ ਦੱਸੋ।
ਆ। ਚੁੱਕ ਟਾਇਰ, ਹਵਾ ਭਰੀਏ ਵਿੱਚ।
ਉਹ ਜਾਂ ਮੈਂ ਮੰਨਣਾ ਟਾਇਰ ਚੁੱਕ ਕੇ
ਜੂੰਦਾ ਵੀ ਅੱਗੇ ਕਿਹੜੇ ਬੰਨੇ ਹੋ।
ਆਪ ਚੁੱਕ ਲਾ ਜੇ ਨਾ ਹੈਗਾ ਤੇ।
ਉਹ ਚੁੱਕ ਇਹਨੂੰ,
ਉਹ ਮੈਂ ਚੁੱਕ
ਇਹ ਦਿਮਾਗ ਖਰਾਬ ਹੈ। ਹੱਡੀ ਟੁੱਟ ਗਈ,
ਨਹੀਂ ਚੁੱਕਿਆ, ਚੁੱਕੇ
ਟੁੱਟ ਗਈ ਨਾ।
ਜਾ ਲੱਕ ਨੂੰ ਵਲ ਪਵਾ ਲੇਗਾ। ਕਿਹੜੇ ਮੂੰਹ ਤੁਹਾਡਾ ਅੱਜ ਕੱਲ ਦੇ ਬੇੜਾ ਹੀ ਗਰਕਿਆ ਪਿਆ ਹੈ।
ਹੂੰ
ਉਹ ਇੱਧਰ ਵੇਖ, ਖੁਰਾਕਾਂ ਖਾਧੀਆਂ, ਬੱਕਰੇ ਖਾਦੇ ਵੀਰ।
ਇਹਨੂੰ ਕਿ ਆਪ ਚੁੱਕ ਕੇ ਵੇਖ ਲਾ। ਚੱਲ ਫਿਰ ਬੱਕਰੇ ਕੱਢ ਹੁਣ,
ਚੁੱਕ ਖਾਲਾ।
ਚੁੱਕ ਲੈ ਬੱਕਰੇ।
ਹੁਣ ਕਿੱਥੇ ਗਏ ਬੱਕਰੇ ਤੇਰੇ?
ਬੱਕਰੇ ਵੀਰ ਨਿਕਲ ਗਏ ਤੇ ਢਿੱਡ 'ਚ ਬੈਠੇ ਆ।
ਉਦਾਂ ਵੀ ਨੀ ਲੱਗਦਾ ਤੇਰੇ ਸਰੀਰ ਦੀ ਮਿੱਟੀ, ਮੈਨੂੰ ਲੱਗਦਾ ਤੇਰੇ ਮਾਸ ਵੀ ਨਹੀਂ, ਤੇਰੇ ਬੱਕਰੇ ਲੱਭਣ ਡਿਆ ਤੇਰੇ ਚ।
ਜਾ ਕੇ ਰਹਿਣਾ।